ਇਸ ਵੇਲੇ ਕੋਈ ਲੱਗਾਈ ਬੜਾ ਬੇਟਾ ਸੁਪਰੇ ਬੇਟਾ ਵੀ ਹੈ ਨਹੀਂ ਕੋਈ ਦੇਖ ਹਾਂਜੀ ਹਾਂ ਇਹਨਾਂ ਨਾਲ ਕੋਈ ਤਾਂ ਹੋ ਗਈ 15-16 ਸਾਲ ਹੋ ਗਏ ਜੀ ਹਾਂਜੀ ਉਹ ਕਾਰ ਚੋਕ ਲੜਾਈ ਚ ਗੜਾ ਨਾ ਜਿੰਨਾ ਕੋਈ ਲੜਾਈ ਚ ਗੜਾ ਨਹੀਂ ਗਿਆ ਕੀ ਕਰ ਕਰ ਉਸੇ ਕਬਾੜ ਦਾ ਕਬਾੜ ਦਾ ਕੰਮ ਕਰਦੇ ਇਹ ਬੇਰੀ ਕੁੜੀ ਸੀ ਤੇ ਮੇਰੀ ਬਹੁਤ ਸੀ ਕਾਲੀ ਜਿਹੜੀ ਕਿ ਤੇ ਕੀ ਨਾਮ ਸੀ ਇਹ ਕਿਹੜਾ ਦੇਖੋ ਜਿਹੜੀ ਲੜਕੀ ਫਾਰਮਾਸੀ ਉਹ ਕਰੀਬ 45 ਸਾਲ ਦੀ ਉਮਰ ਸੀ ਤੇ ਉਹਨਾਂ ਦੀ ਬੇਟੀ ਸੀ ਨਾਲ ਲਾਡੀ ਜਿਹਦੀ ਕਰੀਬ 22-25 ਸਾਲ ਦੀ ਉਮਰ ਸੀ ਕਿ ਜਿਹੜੇ ਇਹ ਕਾਫੀ ਜਿਹੜੇ ਗਰੀਬ ਪਰਿਵਾਰ ਦੇ ਵਿੱਚੋਂ ਨੇ ਬੜੀ ਦੁਖਦਾਈ ਘਟਨਾ ਹੋਈ ਹੈਗੀ ਸਵੇਰੇ ਇਹ ਮੈਂਟਲੀ ਤੌਰ ਤੇ ਬੜੇ ਅਫਸਰ ਰਹੇ ਸੀ ਇੱਕ ਤਾਂ ਦੇਖੋ ਜਿਹੜੀ ਉਹ ਬੇਟੀ ਸੀ ਲਾਡੀ ਉਹਦੀ ਵੀ ਦੋ ਜਗ੍ਹਾ ਮੈਰਿਜ ਵੀ ਕੀਤੀ ਹੈ ਪਰ ਜਦੋਂ ਉਹ ਮੈਂਟਲੀ ਤੌਰ ਤੇ ਕਾਫੀ ਜੜੀ ਉਹ ਅਫਸੈਟ ਸੀਗੀ ਮਤਲਬ ਇੰਨਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਕਈ ਵਾਰ ਰਾਤ ਨੂੰ ਉੱਠ ਕੇ ਵਿਚਾਰੇ ਗੱਲੀ ਤੁਰੇ ਜਾਂਦੇ ਸੀਗੇ ਕਦੇ ਕਿੱ데 ਚਲੇ ਜਾਣਾ ਕਦੇ ਕਿੱ데 ਚਲਾਣਾ ਪਰ ਪਰਿਵਾਰ ਭਜਾ ਭਾਲ ਭਾਲ ਕੇ ਲੈ ਕੇ ਆਉਂਦਾ ਸੀਗਾ ਤੇ ਮੈਂ ਵੀ ਇਹਨਾਂ ਨੂੰ ਇੱਕ ਵਾਰ ਆਪਣੇ ਡਾਕਟਰ ਈਸ਼ਾਨ ਨੂੰ ਵੀ ਦਿਖਾਇਆ ਸੀਗਾ ਆਪਣੇ ਸਿਵਲ ਹਸਪਤਲ ਦੇ ਵਿੱਚ ਮੈਡੀਸਨ ਵੀ ਉਹਨਾਂ ਨੂੰ ਦਿੰਦੇ ਸੀਗੇ ਪਰ ਜਦੋਂ ਆ ਲੱਗੀ ਉਹਨੂੰ ਨਹੀਂ ਪਤਾ ਲੱਗਦਾ ਸੀਗਾ ਇਹ ਤਾਂ ਚਲੋ ਟ੍ਰੇਨ ਦੇ ਥਲੇ ਆ ਗਈਆਂ ਕਈ ਵਾਰ ਉਹ ਵਿਚਾਰੀਆਂ ਵੈਸੇ ਰਾਤ ਨੂੰ ਉੱਠ ਕੇ ਭੱਜ ਲੈਂਦੇ ਸੀਗੇ ਕਈ ਵਾਰ ਬੱਸਾਂ ਕੰਮ ਉਤਰ ਭੱਜ ਰਿੰਦੇ ਸੋ ਉਥੋਂ ਫੜ ਕੇ ਲੈ ਕੇ ਆਉਂ ਇਲਾਜ ਕਰਾਉਣ ਦੀ ਬੜੀ ਕੋਸ਼ਿਸ਼ ਕੀਤੀ ਮਹਿੰਗੇ ਭਾਦਾ ਜਿਹੜਾ ਇਲਾਜ ਹੈ ਪਰਿਵਾਰ ਨਹੀਂ ਕਰਾ ਸਕਦੇ ਕਿਉਂਕਿ ਕਾਗਜ਼ ਚੁੱਕੇ ਇਹ ਪਰਿਵਾਰ ਜਿਹੜੇ ਸਾਰੇ ਗੁਜ਼ਾਰਾ ਕਰਦੇ ਨੇ ਬੜੇ ਗਰੀਬ ਪਰਿਵਾਰ ਹੈਗਾ ਜਿਹੜੀ ਇਹ ਘਟਨਾ ਵਾਪਰੀ ਹੈ ਬੜੀ ਵੱਡੀ ਹੀ ਦੁਖਦਾਈ ਘਟਨਾ ਹੈਗੀ ਬੜਾ ਸਾਨੂੰ ਤੇ ਸਾਡੇ ਪਰਿਵਾਰ ਨੂੰ ਸਾਡੇ ਮੇਰੇ ਪੂਰੇ ਵਾਰਡ ਨੂੰ ਕਿਉਂਕਿ ਇਸ ਪਰਿਵਾਰ ਨਾਲ ਦੇ ਬੜੇ ਪੁਰਾਣੇ ਸਬੰਧ ਨੇਗੇ ਬੜਾ ਚੰਗਾ ਪਰਿਵਾਰ ਹੈ ਬੜਾ ਸ਼੍ਰੀ ਪਰਿਵਾਰ ਹੈ ਬਹੁਤ ਵੱਡਾ ਜਿਹੜਾ ਇਹ ਘਟਨਾ ਪਿਆ ਹੈਗਾ ਇਸ ਪਰਿਵਾਰ ਨੂੰ ਤੇ ਜਿਹੜੇ ਉਹਨਾਂ ਦੇ ਲੜਕੀ ਹੈ ਪਰਮਾ ਉਹਨਾਂ ਦੇ ਘਰੋਂ ਨੇ ਕਾਲੀਰਾਮ ਉਹ ਵਿਚਾਰਾ ਬੜਾ شریف ਬੰਦਾ ਹੈ। ਸਰੀਰ ਦਾ ਜਿਹੜਾ ਰੋ-ਰੋ ਪਰਿਵਾਰ ਦਾ ਬੁਰਾ ਹਾਲ ਹੈ। ਇਥੋਂ ਤੱਕ ਜਦੋਂ ਲੈ ਕੇ ਆਏ ਆ ਉਹ ਰਾਸਤੇ ਦੇ ਵਿੱਚ ਵਿਚਾਰਾ 3 ਵਾਰ ਡੋਗ ਕੇ ਸਿੱਖਾ ਕੇ गिर ਗਿਆ। ਕਿਉਂਕਿ ਪਹਿਲਾਂ ਹੀ ਬੜਾ ਪਰੇਸ਼ਾਨ ਸੀਗਾ। ਪਰ ਜਦੋਂ ਇਸ ਤਰ੍ਹਾਂ ਦੀ ਵੱਡੀ ਘਟਨਾ ਵਾਪਰ ਜਾਂਦੀ ਹੈ ਕੋਈ ਪਰਿਵਾਰ ਦੇ ਵਿੱਚ ਪੈਰਾਥੋਲੋਜੀ ਮੀ ਨਿਕਲ ਜਾਂਦੀ ਹੈ। ਇਸ ਕਰਕੇ ਬਹੁਤ ਹੀ ਜ਼ਿਆਦਾ ਦੁੱਖ ਦਾ ਹੀ ਘਟਨਾ। ਵਿੱਚ ਹੋਰ ਹੋਣਾ ਜਿਹਦੇ ਮਾਨਸਿਕ ਪਰੇਸ਼ਾਨਾ ਕਰਨ ਕੀ ਜਾਂਦੀ ਹੈ। ਇਹ ਦੇਖੋ ਜਿਹੜੀ ਮਾਨਸਿਕ ਪਰੇਸ਼ਾਨੀ ਦਾ ਕਾਰਨ ਜਿਹੜਾ ਵੱਡਾ ਕਾਰਨ ਜਿੰਨਾ ਕਿ ਮੈਨੂੰ ਪਤਾ ਮੈਂ ਪੱਕਾ ਨਹੀਂ ਕਹਿ ਸਕਦਾ ਲੇਕਿਨ ਜਿੰਨਾ ਕਿ ਮੇਰੇ ਨਾਲ ਕੋਈ ਸ਼ੇਅਰ ਕੀਤਾ ਇਹ ਬੇਟੀ ਦੀ ਇਹਨੂੰ ਬੜੀ ਪਰੇਸ਼ਾਨੀ ਹਾਲਾਂਕਿ ਇਹਨੂੰ ਕੋ ਤੰਗ ਨਹੀਂ ਕਰਦਾ ਸੀਗਾ ਕਿ ਤੁਹਾਡੇ ਕੋਈ ਬੇਟਾ ਨਹੀਂ ਹੈ ਪਰ ਇਹਨੂੰ ਦਿਮਾਗੀ ਤੌਰ ਤੇ ਬੜੀ ਇਹ ਅਫਸੈਕਟਰੀ ਨਹੀਂ ਸੀ ਕਿ ਕਿ ਮੇਰੇ ਬੇਟਾ ਨਹੀਂ ਹੋਇਆ ਮੇਰੇ ਕੋਲੇ ਬੇਟਾ ਨਹੀਂ ਹੈ ਇਸ ਕਰਕੇ ਜਿਹੜਾ ਬਹੁਤ ਦਿਮਾਗੀ ਤੌਰ ਤੇ ਜਿਹੜਾ ਪਰੇਸ਼ਾਨੀ ਨਹੀਂ ਸੀ ਜਿਹੜੀ ਲਾਡੀ ਦੀ ਗੱਲ ਕਰਦੇ ਆਂ ਕੁੜੀ ਦੀ ਆਪਾਂ ਨੂੰ ਉਹ ਮਦਰ ਨੂੰ ਦੇਖ ਕੇ ਵੀ ਬੜਾ ਪਰੇਸ਼ਾਨੇ ਨਹੀਂ ਸੀ ਕਿ ਤੇ ਮੇਰੀ ਮਾਂ ਦਾ ਬੜਾ ਮਾੜਾ ਹਾਲ ਹੈ ਬੜਾ ਬੁਰਾ ਹਾਲ ਹੈ ਦਵਾਈ ਬੂਟੀ ਜਿੰਨੀ ਕੁ ਬਚਰੀ ਦੀ ਜਰੂਰਤ ਹੁੰਦੀ ਸੀ ਉਹਨਾਂ ਦੀ ਉਹਨਾਂ ਇੱਕ ਲੈ ਲੈਂਦੇ ਸੀਗੇ ਜਿਆਦਾ ਦਵਾਈ ਦਾ ਵੀ ਕੋਈ ਇਤਾਨ ਨਹੀਂ ਕਰ ਸਕਦੀ ਸੀ ਕਿਉਂਕਿ ਬੜਾ ਗਰੀ ਪਰਿਵਾਰਾ ਰੋਟੀ ਹੀ ਪਕਾਉਣੀ ਬੜੀ ਔਖੀ ਐ ਇਸ ਪਰਿਵਾਰ ਨੂੰ ਜਿਹੜੀ ਮੈਰਿਜ ਸੀ ਜਿਹੜੀ ਹਾਂ ਮੈਰਿਜ ਸੀਗੀ ਦੋ ਵਾਰ ਲੜਕੀ ਦੀ ਮੈਰਿਜ ਹੋਈ ਐ ਪਰ ਦਿਮਾਗੀ ਤੌਰ ਤੇ ਪਰੇਸ਼ਾਨ ਹੋਣ ਕਰਕੇ ਉਹ ਉਸ ਜਗ੍ਹਾ ਤੇ ਕੁੜੀ ਦਾ ਵਸੇਬਾ ਨਹੀਂ ਹੋਇਆ ਦੋ ਜਗ੍ਹਾ ਤੇ ਜਿਹੜੇ ਕੁੜੀ ਦਾ ਤਲਾਕ ਹੋ ਚੁੱਕਾ ਹੈ ਇਹ ਦੋ ਬੋੜੀਆਂ ਵੀ ਨੇ ਕਿੰਨਾ ਦਿਨ ਰੱਖਣਾ ਤੀਨ ਕੀ ਗੱਲ ਅੱਜ ਸਾਨੂੰ ਸਵੇਰੇ 6:06 ਜੇ ਮੈਸੇਜ ਆਇਆ ਸੀਗਾ ਵੀ ਰੇਲਵੇ ਸੰਗਰੂਰ ਪਲੇਟਫਾਰਮ ਨੰਬਰ 1 ਦੇ ਨੇੜੇ ਇੱਕ ਨੰਬਰ ਲਾਈਨ ਦੇ ਉੱਪਰ ਦੋ ਲੇਡੀਜ਼ ਡੈੱਡ ਬੋੜੀ ਪਈਆਂ ਨੇ। ਉਹ ਜਿਸ ਤੇ ਮੈਂ ਸਮੇਤ ਮਲਕੀ ਸਿੰਘ ਐਸੀ ਮੌਕੇ ਤੇ ਗਿਆ ਸੀ ਜਿੱਥੇ ਦੋ ਲੇਡੀਜ਼ ਇੱਕ ਦੀ ਉਮਰ 42-43 ਸਾਲ ਹੈ ਉਹਦਾ ਨਾਮ ਪਤਾ ਲੱਗਿਆ ਪਰਮਾ ਪਤਨੀ ਕਾਲੀ ਆਰਾਮਨਗਰ ਵਸਦੀ ਸੰਗਰੂਰ ਦੂਜੀ ਲਾਸ਼ ਦੀ ਉਹਦੀ ਲੜਕੀ ਲਾਡੀ ਡਾਕਟਰ ਅਫ ਕਾਲੀ ਇਹ ਵੀ ਰਾਮਨਗਰ ਬਸਤੀ ਸੰਰੂਰ ਦੀ ਰਹਿਣ ਵਾਲੀ ਆ ਅਸੀਂ ਇਹਨਾਂ ਦੇ ਵਾਰਸਾਂ ਦੇ ਬਿਆਨ ਕਲਮਬੰਦ ਕੀਤੇ ਨੇ ਜਿਨ੍ਹਾਂ ਦੇ ਬਿਆਨਾਂ ਮੁਤਾਬਕ ਮ੍ਰਿਤਕਾ ਦੀ ਪਰਮਾ ਦੀ ਜਿਹੜੇ ਦੋ ਬੇਟੀਆਂ ਸੀ ਦੋਨੋਂ ਜ਼ਮਾਗੀ ਤੌਰ ਤੇ ਅਫਸੈਟ ਸੀ ਸਿਧਰੀਆਂ ਸੀ ਤੇ ਜਿਹਦੇ ਕਿਸ ਕਰ ਇਹਨਾਂ ਦਾ ਉੱਥੋਂ ਵੀ ਆਪਣੇ ਸੌਰਗਰ ਨੀ ਬਸੀਆਂ ਤੇ ਤਲਾਕ ਹੋ ਗਿਆ ਤੇ ਦੋਨੋਂ ਲੜਕੀਆਂ ਨੇ ਘਰ ਚ ਰਹਿ ਰਹੀਆਂ ਨੇ ਇਸ ਤੋਂ ਇਲਾਵਾ ਇਹਨਾਂ ਦੇ ਕੋਈ ਅ 12 ਸਾਲ ਪਹਿਲਾਂ ਇੱਕ ਕਾਕੂ ਨਾਮ ਦਾ ਲੜਕਾ ਸੀਗਾ ਮਰਨਾਲੀ ਦਾ ਉਹਦੇ ਵੀ ਡਰਕ ਹੋ ਗਈ ਸੀਗੇ ਬਿਮਾਰੀ ਕਾਰਨ ਇਹਨਾਂ ਕਰਨਾ ਕਰਕੇ ਵੀ ਇਹ ਪਰਮਾਇੜੀ ਪ੍ਰੇਸ਼ਾਨ ਰਹਿੰਦੀ ਸੀ ਦਿਮਾਗੀ ਤੌਰ ਤੇ ਟੈਨਸ਼ਨ ਰੱਖਦੀ ਸੀ ਲੜਕੀਆਂ ਦੇ ਅਫਸਰਟ ਹੋਣ ਕਾਰਨ ਇਸ ਕਰਕੇ ਨੇ ਆਏ ਅੱਜ ਸਵੇਰੇ ਸੁਸਾਇਟੀ ਕਰ ਲੈਣ ਕਿਹੜੇ ਆ ਕੇ ਤੁਹਾਨੂੰ ਕੋਈ ਨੋਟਿਫਿਕੇਸ਼ਨ ਮਿਲਿਆ ਜੀ ਨਹੀਂ ਜੀ ਕੋਈ ਸੁਸਾਇਟੀ ਵਾਲੀ ਮਿਲਿਆ ਜੀ ਐਸਰ ਸਭ ਜਿਹੜੀ ਬਣਾਇ ਕੀਤੀ ਗਈਆਂ ਅਸੀਂ ਸੁਚਤਰੀ ਕਾਰੀ ਕੀਤੀ ਜੀ ਅ ਨਰਸ਼ਰ ਦੀਦਾਰੀ ਕਰਕੇ ਪੋਸਟਮਨ ਨੂੰ ਕਰਾ ਕੇ ਲਾਸ਼ ਵਾਸਾ ਵਾਲੇ ਤਰ੍ਹਾਂ